ਵੈਸੇ ਤਾਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਨੇੜੇ ਤੇੜੇ ਵੀ ਆਮ ਬੰਦਾ ਘਰ ਛੱਡੋ, ਦੋ ਕਮਰਿਆਂ ਦਾ ਫਲੈਟ ਵੀ ਨਹੀਂ ਖਰੀਦ ਸਕਦਾ। ਇੰਨੀ ਜ਼ਿਆਦਾ ਕੀਮਤਾਂ ਜਿਹੜੀਆਂ ਨੇ ਅਸਮਾਨਾਂ ਅਸਮਾਨ ਨੂੰ ਛੂਹ ਚੁੱਕੀਆਂ ਕਿ ਆਮ ਬੰਦਾ ਛੱਡੋ, ਖਾਸ ਬੰਦੇ ਤੋਂ ਵੀ ਘਰ ਖਰੀਦਣਾ ਗੱਲ ਬਾਹਰ ਹੋ ਚੁੱਕੀ ਹੈ, ਕਿਉਂਕਿ ਪ੍ਰਾਪਰਟੀ ਇੰਨੀ ਜ਼ਿਆਦਾ ਮਹਿੰਗੀ ਹੋ ਚੁੱਕੀ ਹੈ। ਪਰ ਜਿਹੜੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰੇ, ਇੱਕ ਬੰਦੇ ਨੇ ਚੰਡੀਗੜ੍ਹ ਸੁਖਨਾ ਝੀਲ ਦੇ ਸਾਹਮਣੇ ਆਪਣੀ ਕੋਠੀ, ਜਿਸ ਦਾ ਰਕਬਾ ਦਸ ਕਨਾਲ ਆ, ਦਸ ਕਨਾਲ 'ਚ ਬਣੀ ਕੋਠੀ ਦਾ ਮੁੱਲ ਦੋ ਸੌ ਕਰੋੜ ਰੁਪਈਆ ਲਾ ਦਿੱਤਾ ਤੇ ਦੋ ਸੌ ਕਰੋੜ ਰੁਪਏ ਦੇ ਮੁੱਲ ਵਾਲੀ ਇਸ ਕੋਠੀ ਦੀ ਖਬਰ ਦੁਨੀਆ ਭਰ ਦੇ ਵਿੱਚ ਚਰਚਾ ਹੋ ਚੁੱਕੀ ਹੈ ਕਿ ਆਖਰ ਵਾਕਈ ਹੀ ਚੰਡੀਗੜ੍ਹ ਦੇ ਵਿੱਚ ਜਾਇਦਾਦਾਂ ਦੀਆਂ ਕੀਮਤਾਂ ਜਿਹੜੀਆਂ ਅਸਮਾਨ ਪਹੁੰਚ ਚੁੱਕੀਆਂ ਨੇ ਤੇ ਗੱਲ ਹੈਰਾਨ ਕਰਨ ਵਾਲੀ ਵੀ ਆ। ਪੂਰੀ ਖਬਰ ਕੀ ਹੈ ਕਿ ਚੰਡੀਗੜ੍ਹ ਵਿੱਚ ਇੱਕ ਵਿਅਕਤੀ ਨੇ ਆਪਣੇ ਮਕਾਨ ਦੀ ਦੋ ਸੌ ਕਰੋੜ ਰੁਪਏ ਦੀ ਬੋਲੀ ਲਗਾ ਦਿੱਤੀ ਹੈ ਤੇ ਬੋਲੀ ਲਗਾ ਕੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਇਸ ਖਬਰ ਨੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚ ਲਿਆ। ਇਹ ਸ਼ਹਿਰ ਦਾ ਸਭ ਤੋਂ ਮਹਿੰਗਾ ਮਕਾਨ ਮੰਨਿਆ ਜਾ ਰਿਹਾ। ਦਸ ਕਨਾਲ ਦਾ ਇਹ ਮਕਾਨ sector ਪੰਜ ਵਿੱਚ ਸਥਿਤ ਹੈ। sector ਪੰਜ ਦੇ ਬਿਲਕੁਲ ਸਾਹਮਣੇ ਚੰਡੀਗੜ੍ਹ ਦੀ ਖੂਬਸੂਰਤੀ ਜਾਂ ਚੰਡੀਗੜ੍ਹ ਜਿਸ ਖੂਬਸੂਰਤੀ ਲਈ ਮੰਨਿਆ ਜਾਂਦਾ ਸੁਖਨਾ ਝੀਲ ਬਿਲਕੁਲ ਉਹਦੇ ਸਾਹਮਣੇ ਆ ਤੇ ਜਿਸ ਕਰਕੇ ਕੋਠੀ ਚਰਚਾ ਵਿੱਚ ਆ ਗਈ ਹੈ। ਇਸੇ ਤਰ੍ਹਾਂ sector ਪੰਜ ਵਿੱਚ ਸਥਿਤ ਇੱਕ ਹੋਰ ਵਿਅਕਤੀ ਨੇ ਆਪਣੇ ਅੱਠ ਕਨਾਲ ਦੇ ਘਰ ਲਈ ਇੱਕ ਸੌ ਪਚਾਸੀ ਕਰੋੜ ਰੁਪਏ ਮੰਗੇ ਨੇ। ਮਤਲਬ ਦਸ ਕਨਾਲ ਦੀ ਕੋਠੀ ਦਾ ਮੁੱਲ ਦੋ ਸੌ ਕਰੋੜ ਰੁਪਈਆ ਤੇ ਅੱਠ ਕਨਾਲ ਦੀ ਕੋਠੀ ਦਾ ਜਿਹੜਾ ਮੁੱਲ ਆ ਉਹ ਇੱਕ ਸੌ ਪਚਾਸੀ ਕਰੋੜ ਰੁਪਏ ਦੱਸਿਆ ਗਿਆ। ਹਾਲਾਂਕਿ ਕੀਮਤ ਥੋੜੀ ਘੱਟ ਵੱਧ ਵੀ ਕੀਤੀ ਜਾ ਸਕਦੀ ਹੈ। ਦੂਜੇ ਪਾਸੇ ਰੀਅਲ ਅਸਟੇਟ ਮਾਹਿਰਾਂ ਅਨੁਸਾਰ ਇਸ ਮਕਾਨ ਦੀ ਬਾਜ਼ਾਰੀ ਕੀਮਤ ਲਗਭਗ ਇੱਕ ਸੌ ਪੱਚੀ ਕਰੋੜ ਰੁਪਏ ਹੈ। ਸ਼ਹਿਰ ਵਿੱਚ ਜਾਇਦਾਦਾਂ ਦੀ ਕੀਮਤ ਚਰਚਾ ਦਾ ਵਿਸ਼ਾ ਬਣ ਗਿਆ। ਇੱਕ ਪ੍ਰਾਪਰਟੀ ਡੀਲਰ ਨੇ ਦੱਸਿਆ ਕਿ ਸ਼ਹਿਰ ਦੇ ਉੱਤਰੀ ਸੈਕਟਰਾਂ ਜਾਂ ਉੱਤਰੀ ਖੇਤਰਾਂ ਵਿੱਚ ਮਕਾਨਾਂ ਦੀ ਕਾਫੀ ਮੰਗ ਵੱਧ ਗਈ ਹੈ, ਜਿਸ ਕਾਰਨ ਕੀਮਤਾਂ ਆਸਮਾਨ ਨੂੰ ਛੂਹ ਚੁੱਕੀਆਂ ਨੇ। ਇਹ ਵੀ ਜਾਣਕਾਰੀ ਮਿਲੀ ਕਿ ਕਾਰੋਬਾਰੀ ਨੇ ਹਾਲ ਵਿੱਚ ਹੀ ਸੈਕਟਰ ਨੌਂ ਵਿੱਚ ਛੇ ਕਨਾਲ ਦੀ ਕੋਠੀ ਅਠਾਨਵੇਂ ਕਰੋੜ ਰੁਪਏ ਵਿੱਚ ਖਰੀਦੀ ਹੈ ਔਰ ਇਸੇ ਤਰ੍ਹਾਂ ਸੈਕਟਰ ਨੌਂ ਵਿੱਚ ਚਾਰ ਕਨਾਲ ਦੇ ਘਰ ਦੀ ਕੀਮਤ ਸੱਠ ਕਰੋੜ ਰੁਪਏ ਦੱਸੀ ਜਾ ਰਹੀ ਹੈ। ਇੱਕ ਹੋਰ ਪ੍ਰਾਪਰਟੀ ਸਲਾਹਕਾਰ ਦਾ ਜਿਹੜਾ ਕਾਰੋਬਾਰ ਕਰ ਰਿਹਾ, ਉਹਦੇ ਮੁਤਾਬਕ ਸੈਕਟਰ ਅੱਠ, ਸੈਕਟਰ ਨੌਂ ਅਤੇ ਸੈਕਟਰ ਗਿਆਰਾਂ ਵਿੱਚ ਇੱਕ ਕਨਾਲ ਮਕਾਨ ਦੀ ਕੀਮਤ ਪੰਦਰਾਂ ਤੋਂ ਸੋਲਾਂ ਕਰੋੜ ਰੁਪਏ ਦੱਸੀ ਜਾ ਰਹੀ ਹੈ, ਪਰ ਇਹਨਾਂ ਸੈਕਟਰ ਵਿੱਚ ਇੰਨੀ ਜਗ੍ਹਾ ਬਹੁਤੇ ਮਕਾਨਾਂ ਦੇ ਲਈ ਹੈ ਹੀ ਨਹੀਂ ਹੈ।
ਸੈਕਟਰ ਦਸ ਦੀ ਗੱਲ ਕੀਤੀ ਜਾਵੇ ਤਾਂ ਇੱਕ ਕਨਾਲ ਜਿਸ ਕੋਠੀ ਦਾ ਮਾਲਕ ਆ, ਜਿਹਦਾ ਰਕਬਾ ਇੱਕ ਕਨਾਲ ਆ, ਉਸ ਮਕਾਨ ਮਾਲਕ ਨੇ ਸਾਢੇ ਸੋਲਾਂ ਕਰੋੜ ਰੁਪਏ ਦੀ ਮੰਗ ਕੀਤੀ ਹੈ ਤੇ ਉੱਤਰੀ ਸੈਕਟਰਾਂ ਵਿੱਚ ਔਸਤਨ ਦਸ ਮਰਲੇ ਦੇ ਮਕਾਨ ਦੀ ਕੀਮਤ ਲਗਭਗ ਸੱਤ ਕਰੋੜ ਰੁਪਏ ਦੱਸੀ ਜਾ ਰਹੀ ਹੈ। ਪ੍ਰਾਪਰਟੀ ਮਾਹਿਰਾਂ ਅਨੁਸਾਰ ਗਵਾਂਢੀ ਸ਼ਹਿਰ ਪੰਚਕੂਲੇ ਵਿੱਚ ਵੀ ਜਾਇਦਾਦਾਂ ਦੀਆਂ ਕੀਮਤਾਂ ਅਸਮਾਨ ਨੂੰ ਛੂਹ ਚੁੱਕੀਆਂ ਨੇ, ਪਰ ਮੋਹਾਲੀ ਵਿੱਚ ਫਿਲਹਾਲ ਜਿਹੜੀਆਂ ਕੀਮਤਾਂ ਉਹ ਸਥਿਰ ਦੱਸੀਆਂ ਜਾ ਰਹੀਆਂ। ਇੱਕ ਹੋਰ ਪ੍ਰਾਪਰਟੀ ਡੀਲਰ ਦਾ ਕਹਿਣਾ ਕਿ ਉੱਤਰੀ ਸੈਕਟਰ ਵਿੱਚ ਜਾਇਦਾਦਾਂ ਦੀਆਂ ਕੀਮਤਾਂ ਵਿੱਚ ਵਾਧੇ ਦੇ ਸ਼ਹਿਰ ਦੇ ਹੋਰ ਖੇਤਰਾਂ ਵਿੱਚ ਵੀ ਅਸਰ ਪਿਆ। ਉਹਨਾਂ ਕਿਹਾ ਕਿ ਘੱਟ ਜਗ੍ਹਾ ਲਈ ਵੀ ਵੱਧ ਕੀਮਤ ਮੰਗੀ ਜਾਣ ਲੱਗੀ ਹੈ, ਜਿਸ ਕਰਕੇ ਸ਼ਹਿਰ ਵਿੱਚ ਜਾਇਦਾਦ ਮੱਧ ਵਰਗ ਦੇ ਹੱਥੋਂ ਬਾਹਰ ਹੁੰਦੀ ਜਾ ਰਹੀ ਹੈ। ਪੰਜਾਬੀ ਟ੍ਰਿਬਿਊਨ ਦੇ ਵਿੱਚ ਲੱਗੀ ਖਬਰ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਸ਼ਹਿਰ ਦੇ ਉੱਤਰੀ ਖੇਤਰ ਵਿੱਚ ਮਕਾਨਾਂ ਦੀ ਮੰਗ ਵਧੀ ਹੈ, ਇਸ ਕਰਕੇ ਕੀਮਤਾਂ ਵੀ ਅਸਮਾਨ ਨੂੰ ਛੂਹ ਚੁੱਕੀਆਂ ਨੇ। ਪ੍ਰਾਪਰਟੀ ਮਾਹਿਰਾਂ ਅਨੁਸਾਰ ਨਿਵੇਸ਼ਕਾਂ ਨੇ ਸ਼ੇਅਰ ਬਾਜ਼ਾਰ ਅਤੇ ਸੋਨੇ ਦੀ ਜਗ੍ਹਾ ਜਾਇਦਾਦਾਂ ਵਿੱਚ ਨਿਵੇਸ਼ ਕਰਨਾ ਸ਼ੁਰੂ ਕਰ ਦਿੱਤਾ ਹੈ, ਜਿਸ ਕਰਕੇ ਇਸ ਦੀਆਂ ਕੀਮਤਾਂ ਬਹੁਤ ਵੱਧ ਗਈਆਂ ਨੇ। ਉੱਤਰੀ ਇਲਾਕਿਆਂ ਵਿੱਚ ਜਾਇਦਾਦ ਖਰੀਦਣ ਦੀ ਦਿਲਚਸਪੀ ਰੱਖਣ ਵਾਲੇ ਬਹੁਤੇ ਨਿਵੇਸ਼ਕ ਮੁੱਖ ਤੌਰ ਤੇ ਮੁੰਬਈ ਅਤੇ ਦਿੱਲੀ ਦੇ ਕਾਰੋਬਾਰੀ ਜਾਂ ਪ੍ਰਵਾਸੀ ਭਾਰਤੀ ਹਨ। ਇਸ ਤੋਂ ਇਲਾਵਾ ਜਿਨ੍ਹਾਂ ਦੀ ਜ਼ਮੀਨ ਸਰਕਾਰ ਵੱਲੋਂ ਐਕਵਾਇਰ ਕੀਤੀ ਜਾ ਰਹੀ ਹੈ ਜਾਂ ਕੀਤੀ ਗਈ ਹੈ, ਉਹ ਵੀ ਇਹਨਾਂ ਜਾਇਦਾਦਾਂ ਨੂੰ ਖਰੀਦਣ ਵਿੱਚ ਆਪਣੀ ਦਿਲਚਸਪੀ ਵਧਾ ਰਹੇ ਨੇ। ਖਾਸ ਕਰਕੇ ਮੋਹਾਲੀ, ਕੁਰਾਲੀ, ਖਰੜ ਦੇ ਨੇੜੇ ਤੇੜੇ ਜਿਨ੍ਹਾਂ ਦੇ ਰੋਡ ਤੇ ਜਾਂ ਜਿਨ੍ਹਾਂ ਦੀਆਂ ਕਲੋਨੀਆਂ ਲਾਗੇ ਪਹਿਲਾਂ ਹੀ ਕਿੱਲੇ ਹੈਗੇ ਨੇ, ਉਹ ਕਿੱਲਿਆਂ ਦੀ ਦਸ ਦਸ ਕਰੋੜ ਰੁਪਏ ਕੀਮਤ ਪਹੁੰਚ ਚੁੱਕੀ ਆ, ਜਿਸ ਕਰਕੇ ਕਈ ਫਿਰ ਇੱਧਰ ਕੋਠੀਆਂ ਲੈਣਾ ਸ਼ੁਰੂ ਕਰ ਚੁੱਕੇ ਨੇ। ਵੈਸੇ ਤਾਂ ਚੰਡੀਗੜ੍ਹ ਛੱਡੋ, ਚੰਡੀਗੜ੍ਹ ਦੇ ਨਾਲ ਜਿੰਨੇ ਰਕਬੇ ਲੱਗਦੇ ਹੈਗੇ ਨੇ, ਜਿੱਥੇ ਅਪਰੂਵਡ ਕਲੋਨੀਆਂ ਨੇ ਸਰਕਾਰ ਵੱਲੋਂ, ਚਾਹੇ ਉਹ ਜੀਰਕਪੁਰ ਆ, ਚਾਹੇ ਉਹ ਡੇਰਾ ਬੱਸੀ ਆ, ਚਾਹੇ ਉਹ ਬਨੂੜ ਆ, ਚਾਹੇ ਖਰੜ ਆ, ਚਾਹੇ ਕੁਰਾਲੀ ਆ, ਇੱਥੇ ਵੀ ਜਿਹੜੇ ਫਲੈਟ ਨੇ ਉਹ ਮੱਧ ਵਰਗ ਦੀ ਪਹੁੰਚ ਤੋਂ ਬਾਹਰ ਹੋ ਚੁੱਕੇ ਨੇ। ਚੰਗੇ ਜਿਹੜੇ ਮਕਾਨ ਨੇ, ਚਾਹੇ ਉਹ ਚੌਦ੍ਹਵੀਂ ਮੰਜ਼ਿਲ ਤੇ ਬਣੇ ਹੋਣ, ਉੱਥੇ ਵੀ ਅਗਰ ਕਿਸੇ ਨੇ ਟੂ ਬੀ ਐਚ ਕੇ ਜਾਂ ਥ੍ਰੀ ਬੀ ਐਚ ਕੇ ਲੈਣਾ, ਉਹ ਘੱਟੋ ਘੱਟ ਪੰਜਾਹ ਲੱਖ ਤੋਂ ਥੱਲੇ ਨਹੀਂ ਹੈ। ਪਰ ਸਵਾਲ ਆ ਕਿ ਦਸ ਕਨਾਲ ਦੇ ਘਰ ਦੀ ਜਿਹੜੀ ਕੀਮਤ ਉਹ ਦੋ ਸੌ ਕਰੋੜ ਦੱਸੀ ਜਾ ਰਹੀ ਆ, ਜਿਸ ਨੇ ਮਕਾਨ ਮਾਲਕ ਨੇ ਆਪਣਾ ਕੋਠੀ ਦਾ ਮੁੱਲ ਲਾਇਆ। ਜਿੱਥੇ ਦਸ ਕਨਾਲ ਦੇ ਘਰ ਦੀ ਕੀਮਤ ਦੋ ਸੌ ਕਰੋੜ ਦੱਸੀ ਜਾ ਰਹੀ ਹੈ, ਉੱਥੇ ਹੀ ਅੱਠ ਕਨਾਲ ਦੇ ਘਰ ਦੀ ਕੀਮਤ, ਮਤਲਬ ਇਸ ਸੈਕਟਰ ਦੇ ਵਿੱਚ ਕਿੱਲੇ ਦੇ ਵਿੱਚ ਘਰ ਨੇ ਅੱਠ ਕਨਾਲ, ਮਤਲਬ ਇੱਕ ਕਿੱਲਾ ਔਰ ਇੱਕ ਕਿੱਲੇ ਦੀ ਜਿਹੜੀ ਘਰ ਦੇ ਵਿੱਚ ਜਿਹੜੀ ਕੋਠੀ ਆ, ਹਾਲਾਂਕਿ ਉਹ ਪੁਰਾਣੀ ਡਿਜ਼ਾਈਨ ਦੀ ਦੱਸੀ ਜਾ ਰਹੀ ਹੈਗੀ ਆ, ਪਰ ਕਿਉਂਕਿ ਕਿੱਲੇ ਦੇ ਵਿੱਚ ਬਣੀ ਹੋਈ ਆ, ਜਿਹਦੀ ਕੀਮਤ ਹੁਣ ਇੱਕ ਸੌ ਪਚਾਸੀ ਕਰੋੜ ਰੁਪਏ ਦੱਸੀ ਜਾ ਰਹੀ ਆ। ਔਰ ਜਿਹੜੀ ਦਸ ਕਨਾਲ ਮਤਲਬ ਕਿੱਲੇ ਤੋਂ ਜਿਹੜੇ ਨੇ ਜ਼ਿਆਦਾ ਜਿਹੜੀ ਜਗ੍ਹਾ, ਉਹਦੀ ਜਿਹੜੀ ਕੀਮਤ ਆ ਉਹ ਦੋ ਸੌ ਕਰੋੜ ਆ। ਹਾਲਾਂਕਿ ਪੁਰਾਣੇ ਡਿਜ਼ਾਈਨ ਦੇ ਨਾਲ ਬਣੀਆਂ ਹੋਈਆਂ ਕੋਠੀਆਂ ਕਿੱਲੇ ਕਿੱਲੇ ਦੇ ਵਿੱਚ, ਜਿਹਦੀਆਂ ਕੀਮਤਾਂ ਦੋ ਸੌ ਕਰੋੜ ਦੇ ਵਿੱਚ ਪਹੁੰਚ ਗਿਆ। ਪਿੱਛੇ ਜੇ ਪੰਜਾਬ ਦੇ ਇੱਕ ਕੈਬਨਿਟ ਮੰਤਰੀ ਨੇ ਵੀ ਇਹਨਾਂ ਸੈਕਟਰਾਂ ਦੇ ਵਿੱਚ ਡੇਢ ਕਿੱਲੇ ਦੀ ਕੋਠੀ ਲਈ ਆ। ਹਾਲਾਂਕਿ ਦੱਸਿਆ ਜਾ ਰਿਹਾ ਕਿ ਉਸ ਪੰਜਾਬ ਦੇ ਕੈਬਨਿਟ ਮੰਤਰੀ ਨੂੰ ਸਹੁਰਿਆਂ ਪਾਸੋਂ ਚੰਗੇ ਪੈਸੇ ਆਏ ਨੇ, ਜਿਸ ਕਰਕੇ ਉਹਨੇ ਪਹਿਲਾਂ ਆਪਣੀ ਹੀ ਚੰਡੀਗੜ੍ਹ ਦੇ ਵਿੱਚ ਚੰਗੇ ਸੈਕਟਰ ਦੇ ਵਿੱਚ ਕੋਠੀ ਸੀ, ਉਹ ਵੇਚ ਕੇ ਇਸ ਇਹਨਾਂ ਸੈਕਟਰਾਂ ਦੇ ਵਿੱਚ ਕੋਠੀ ਲੈ ਲਈ ਆ, ਜਿਹਦੀ ਕੀਮਤ ਵੀ ਕਰੋੜਾਂ ਦੇ ਵਿੱਚ ਆ। ਜਿਹੜੀ ਉਸ ਮੰਤਰੀ ਨੇ ਕੋਠੀ ਲਈ, ਉਦੋਂ ਵੀ ਉਹ ਮੰਤਰੀ ਚਰਚਾ ਦੇ ਵਿੱਚ ਆਏ। ਲੇਕਿਨ ਫਿਲਹਾਲ ਹੁਣ ਇੱਕ ਹੋਰ ਸਵਾਲ ਆ ਗਿਆ ਕਿ ਇੱਕ ਮਕਾਨ ਮਾਲਕ ਜਿਸ ਦਾ ਨਾਮ ਜ਼ਿਕਰ ਨਹੀਂ ਕੀਤਾ ਗਿਆ, ਕੋਠੀ ਵੀ ਜ਼ਿਕਰ ਨਹੀਂ ਕੀਤੀ ਜਾ ਰਹੀ ਹੈਗੀ, ਲੇਕਿਨ ਸਵਾਲ ਹੈ ਕਿ ਉਹਨੇ ਆਪਣੀ ਕੋਠੀ ਵੇਚਣ ਲਾ ਦਿੱਤੀ ਆ। ਦਸ ਕਨਾਲ 'ਚ ਬਣੀ ਕੋਠੀ, ਕੀਮਤ ਦੋ ਸੌ ਕਰੋੜ ਰੁਪਏ। ਦੇਖਦੇ ਹਾਂ ਕਿ ਇਸ ਕੋਠੀ ਨੂੰ ਕੌਣ ਖਰੀਦਦਾ, ਕੋਈ ਪੋਲੀਟੀਸ਼ੀਅਨ ਜਾਂ ਫਿਰ ਦਿੱਲੀ, ਬੰਬੇ ਜਾਂ ਫਿਰ ਚੰਡੀਗੜ੍ਹ ਦਾ ਕੋਈ ਵਪਾਰੀ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।